ਇਹ ਸਾਊਂਡ ਲੈ ਗਿਆ ਬਾਈ ਗੁਰਧਿਆਨ ਸਿੰਘ ਨੂੰ ਦਵਾਇਆ ਆਪਾਂ ਨੇ।
ਠੀਕ ਆ ਬਾਈ।
ਪਿੰਡ ਸਾਡਾ ਬੂਟਾ ਸਿੰਘ ਵਾਲਾ ਬਾਈ।
ਠੀਕ ਹੈ ਜੀ।
ਡਿਸਟ੍ਰਿਕਟ ਪਟਿਆਲੇ ਤੋਂ ਆਏ ਆਂਗੇ।
ਠੀਕ ਹੈ ਜੀ।
ਹਾਂਜੀ।
ਸੌਖੇ ਤਰੀਕੇ ਨਾਲ ਫਿਟਿੰਗ ਹੋ ਜੂਗੀ?
ਇਹ ਤਾਂ ਵੀਰ ਜੀ ਦੇਖੋ, ਜਦੋਂ ਆਪਾਂ ਛਤਰੀ ਦੇ ਦੋ ਨਟ ਖੋਲ ਕੇ ਪਾ ਦੇਣੇ ਨੇ।
ਠੀਕ ਹੈ ਜੀ।
ਤਾਰਾਂ ਦੀ ਫਿਟਿੰਗ ਹੈ, ਪ੍ਰੋਪਰ ਦੇਤੀ, ਪੱਤੀਆਂ ਦੇਤੀਆਂ, ਜਾ ਕੇ ਨਟ ਖੋਲ ਕੇ ਆਪਾਂ ਤਾਂ ਕਸਣੀ ਹੈ।
ਠੀਕ ਹੈ।
ਮਿੰਟ 10 ਦਾ ਕੰਮ ਹੈ, 10 ਮਿੰਟਾਂ ਬਾਅਦ ਨਾਲ ਦੀ ਨਾਲ ਚੱਲ ਜਾਣਾ।
ਠੀਕ ਹੈ।
ਤੇ ਤੁਸੀਂ ਨੇ ਚਲਵਾ ਕੇ ਦੇਖਿਆ ਅਸੀਂ ਨੇ, ਬਹੁਤ ਵਧੀਆ ਆਵਾਜ਼ ਹੈ।
ਠੀਕ ਹੈ।
ਤੇ ਰეკਮੈਂਡ ਅਸੀਂ ਤਾਂ ਇਹੀ ਕਰਾਂਗੇ ਵੀ ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਬਾਈ ਸੀਰੇ ਲਵੇ ਆਓ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਅੱਜ ਬਾਈ ਆਪਣੇ ਕੋਲੇ ਬਾਈ ਸੈੱਟ ਲੈਣ ਵਾਸਤੇ ਆਏ ਨੇ 15 ਇੰਚੀ 9.2 ਵਾਲਾ। ਦੋ ਸਬਵੂਫਰ ਇਹਦੇ ਵਿੱਚ 15 ਇੰਚੀ ਤੇ ਨੌ ਸਪੀਕਰ ਨੇ 6 ਇੰਚੀ, ਚਾਰ ਇਧਰਲੀ ਸਾਈਡ ਤੇ ਲੱਗੇ ਆ, ਚਾਰ ਉਧਰਲੀ ਸਾਈਡ ਤੇ ਲੱਗੇ ਆ, ਇੱਕ ਫਰੰਟ ਤੇ ਲੱਗਿਆ ਹੋਇਆ। ਬਾਕੀ ਬਾਈਆਂ ਨੂੰ ਆਹ ਐਲਾਂ ਫਿਟਿੰਗ ਤੇ A to Z ਆਪਾਂ ਸਾਰੀ ਫਿਟਿੰਗ ਕਰਕੇ ਦਿੱਤੀ। ਬਾਈ ਨੇ ਜੌਂਡੀਅਰ ਟਰੈਕਟਰ ਲੈਤਾ ਗਾ, ਉਹਦੇ ਉੱਤੇ ਫਿਟਿੰਗ ਕਰਨੀ ਆ। ਉਸ ਹਿਸਾਬ ਨਾਲ ਆਪਾਂ ਆਹ ਜਿਹੜੀਆਂ ਪੱਤੀਆਂ ਨੇ, ਜਿੰਨੀਆਂ ਵੀ ਤਾਰਾਂ ਨੇ, ਆਪਾਂ ਸਾਰੀਆਂ ਕੱਟ ਕੇ ਤੇ ਸੈਟਿੰਗ ਕਰਕੇ ਦਿੱਤੀ ਆ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਨਾ, ਕਿਹੜੇ ਪਿੰਡੋਂ ਆਏ ਆ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਬਾਈ ਜੀ, ਮੇਰਾ ਨਾਮ ਗੱਗੀ ਹੈ।
ਠੀਕ ਆ ਬਾਈ।
ਜਿਹੜਾ ਇਹ ਸਾਊਂਡ ਲੈ ਗਿਆ ਬਾਈ ਗੁਰਧਿਆਨ ਸਿੰਘ ਨੂੰ ਦਵਾਇਆ ਆਪਾਂ ਨੇ।
ਠੀਕ ਆ ਬਾਈ।
ਪਿੰਡ ਸਾਡਾ ਬੂਟਾ ਸਿੰਘ ਵਾਲਾ ਬਾਈ।
ਠੀਕ ਹੈ ਜੀ।
ਡਿਸਟ੍ਰਿਕਟ ਪਟਿਆਲੇ ਤੋਂ ਆਏ ਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲੇ ਤੁਸੀਂ ਕਹਿ ਕੁ ਦਿਨ ਹੋ ਗਏ ਸੀ ਬੁੱਕ ਕਰਵਾਏ ਨੂੰ?
ਇਹ ਵੀਰੇ ਆਪਾਂ ਨੂੰ ਇਹ ਕਰਵਾਇਆ ਸੀ ਸੋਮਵਾਰ ਨੂੰ ਬੁੱਕ।
ਠੀਕ ਆ ਬਾਈ।
ਤੇ ਤੁਹਾਡੇ ਨਾਲ ਗੱਲ ਹੋਈ ਸੀ ਵੀ ਸਾਨੂੰ ਐਤਵਾਰ ਨੂੰ ਚਾਹੀਦਾ ਹੈ, ਤੁਸੀਂ ਕਹਿੰਦੇ ਸੀ ਵੀ ਦੇ ਦਾਂਗੇ।
ਠੀਕ ਹੈ ਜੀ।
ਤੇ ਫਿਰ ਪ੍ਰੋਬਲਮ ਇੱਕ ਆ ਗਈ ਛੋਟੀ ਜੀ ਫੋਟੋ ਦੀ।
ਠੀਕ ਹੈ ਜੀ।
ਜਿਹੜੀ ਬੈਕ ਤੇ ਬਾਈ ਦੇ ਫਾਦਰ ਸਾਹਿਬ ਦੀ ਫੋਟੋ ਲਵਾਈ ਆਪਾਂ ਨੇ।
ਠੀਕ ਹੈ ਜੀ।
ਉਹ ਪਹਿਲਾਂ ਤੁਹਾਨੂੰ ਭੇਜੀ ਸੀ ਡਾਇਰੈਕਟ।
ਠੀਕ ਹੈ ਜੀ।
ਉਹ ਪਿਕਸਲ ਵੱਢੀ ਕੇ ਫਿਰ PDF ਬਣਾ ਕੇ ਭੇਜੀ, ਉਹਦੇ ਕਰਕੇ ਤੇ ਕੁਝ ਕੱਲ ਵੈਸੇ ਤਿਆਰ ਸੀ ਸਾਊਂਡ।
ਠੀਕ ਹੈ ਜੀ।
ਤੇ ਸਾਨੂੰ ਟਾਈਮ ਨਹੀਂ ਲੱਗਿਆ, ਅੱਜ ਸਾਨੂੰ ਟਾਈਮ ਲੱਗਿਆ ਤਾਂ ਲੈਣ ਆਏ। ਬਹੁਤ ਵਧੀਆ ਫਿਟਿੰਗ ਹੈ।
ਠੀਕ ਹੈ
ਤੇ ਤੁਸੀਂ ਨੇ ਚਲਵਾ ਕੇ ਦੇਖਿਆ ਅਸੀਂ ਨੇ, ਬਹੁਤ ਵਧੀਆ ਆਵਾਜ਼ ਹੈ।
ਠੀਕ ਹੈ।
ਤੇ ਰეკਮੈਂਡ ਅਸੀਂ ਤਾਂ ਇਹੀ ਕਰਾਂਗੇ ਵੀ ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਬਾਈ ਸੀਰੇ ਲਵੇ ਆਓ ਤੇ ਇੱਥੋਂ ਮਿਊਜ਼ਿਕ ਸਿਸਟਮ ਸਾਨੂੰ ਬਹੁਤ ਫਿੱਟ ਲੱਗਿਆ, ਬਹੁਤ ਵਧੀਆ ਕੰਮ ਕਰਦਾ ਬਾਈ।
ਠੀਕ ਹੈ।
ਬਹੁਤ ਵਧੀਆ ਨੇਚਰ ਹੈਗਾ।
ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਆਹ ਜਿਹੜੀ ਫਿਟਿੰਗ ਕਰਕੇ ਦਿੱਤੀ ਆ ਐਲਾਂ ਦੀ, ਤੇ ਜਿਵੇਂ ਆਹ ਜੂ ਦੇ ਮੁਤਾਬਕ ਲੱਗਣੀ ਹੈ, ਤੇ ਸੌਖੇ ਤਰੀਕੇ ਨਾਲ ਫਿਟਿੰਗ ਹੋ ਜੂਗੀ?
ਇਹ ਤਾਂ ਵੀਰ ਜੀ ਦੇਖੋ, ਜਦੋਂ ਆਪਾਂ ਛਤਰੀ ਦੇ ਦੋ ਨਟ ਖੋਲ ਕੇ ਪਾ ਦੇਣੇ ਨੇ।
ਠੀਕ ਹੈ ਜੀ।
ਤਾਰਾਂ ਦੀ ਫਿਟਿੰਗ ਹੈ, ਪ੍ਰੋਪਰ ਦੇਤੀ, ਪੱਤੀਆਂ ਦੇਤੀਆਂ, ਜਾ ਕੇ ਨਟ ਖੋਲ ਕੇ ਆਪਾਂ ਤਾਂ ਕਸਣੀ ਹੈ।
ਠੀਕ ਹੈ।
ਮਿੰਟ 10 ਦਾ ਕੰਮ ਹੈ, 10 ਮਿੰਟਾਂ ਬਾਅਦ ਨਾਲ ਦੀ ਨਾਲ ਚੱਲ ਜਾਣਾ।
ਓਕੇ ਜੀ। ਤੇ ਜਿਹੜਾ ਆਪਣੇ ਤੁਹਾਨੂੰ ਆਪਾਂ ਸੈੱਟ ਚਲਾ ਕੇ ਦਿਖਾਇਆ ਜੀ, ਬੇਸ ਤੇ ਬਾਸ ਤੁਹਾਨੂੰ ਕਿਵੇਂ ਲੱਗੀ ਇਹਦੀ?
ਬਹੁਤ ਵਧੀਆ ਵੀਰੇ ਆਵਾਜ਼ ਲੱਗੀ ਹੈ।
ਠੀਕ ਹੈ ਜੀ।
ਬਹੁਤ ਵਧੀਆ ਫਿਟਿੰਗ ਲੱਗੀ, ਸਾਰਾ ਕੁਝ ਤੁਹਾਨੂੰ ਦੱਸ ਰਿਹਾਂਗੇ।
ਠੀਕ ਹੈ।
ਵੀ ਅਸੀਂ ਤਕਰੀਬਨ ਉਰੋਂ 150 ਕਿਲੋਮੀਟਰ ਦੂਰ ਤੋਂ ਆਏ ਆਂਗੇ।
ਠੀਕ ਹੈ ਜੀ।
ਸਮਾਣੇ ਲਵੇ ਸਾਡਾ ਪਿੰਡ ਹੈ ਬੂਟਾ ਸਿੰਘ ਵਾਲਾ।
ਠੀਕ ਹੈ ਜੀ।
ਜੇ ਸਾਨੂੰ YouTube ਤੇ ਦੇਖਿਆ ਸੀਗਾ, ਵਧੀਆ ਲੱਗਿਆ ਤਾਂ ਵੀਰੇ ਐਡੀ ਦੂਰੋਂ ਆਏ।
ਠੀਕ ਹੈ ਜੀ।
ਤਾਂ ਕਰਕੇ ਇੱਥੋਂ ਲੈ ਕੇ ਜਾ ਰਹੇ ਹਾਂਗੇ। ਅੱਗੇ ਵੀ ਰეკਮੈਂਡ ਕਰਾਂਗੇ, ਜਦੋਂ ਚਲਾਵਾਂਗੇ ਸਾਡੇ ਵੀ ਪਤਾ ਲੱਗੂਗਾ ਬੱਚਿਆਂ ਨੂੰ, ਤਾਂ ਹੀ ਪਤਾ ਲੱਗੂਗਾ ਵੀ ਬਾਈ ਲਵੇ ਫੇਰ ਆ ਗਏ ਦੁਬਾਰੋਂ।
ਠੀਕ ਹੈ।
ਰੱਬ ਨੇ ਸੁੱਖ ਰੱਖਿਆ, ਹਫ਼ਤੇ ਦੇ ਵਿੱਚ ਵਿੱਚ ਦੋ ਗੇੜੇ ਹੋਰ ਲਾ ਜਾਣੇ ਨੇ।
ਚਲੋ ਜੀ, ਤੁਹਾਡਾ ਧੰਨਵਾਦ। ਤੇ ਬਾਈ ਨੇ ਪਿੱਛੇ ਫੋਟੋ ਲਵਾਈ ਆ, ਥੋੜੀ ਜਿਹੀ ਫੋਟੋ ਬਾਰੇ ਦੱਸ ਦਿਓ ਬਾਈ ਜੀ।
ਇਹ ਫੋਟੋ ਬਾਈ ਜੀ ਗੁਰਧਿਆਨ ਸਿੰਘ ਦੇ ਫਾਦਰ ਸਾਹਿਬ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂ, ਇਹਨਾਂ ਦੀ ਡੈਥ ਹੋ ਗਈ ਸੀ।
ਠੀਕ ਹੈ।
ਤੇ ਸਾਰਾ ਕੁਝ ਓਕੇ ਹੈ।
ਪੂਰੀ ਵਧੀਆ ਕਲੀਅਰਟੀ ਤੇ ਵਧੀਆ ਫਿਟਿੰਗ ਹੋਈ ਆ?
ਬਾਈ ਜੀ ਹਾਂ, ਐਨ ਓਕੇ ਹੈ, ਤਾਂ ਹੀ ਤੁਹਾਨੂੰ ਦੱਸ ਰਿਹਾਂਗੇ।
ਠੀਕ ਹੈ ਬਾਈ।
ਵੀ ਆਪਾਂ ਪਹਿਲਾਂ ਵੀ ਗੱਲ ਕਰੀਏ ਵੀ ਜਿਹੜੀ ਫੋਟੋ ਦੀ ਸੀਗੀ, ਪਹਿਲਾਂ ਤੁਹਾਨੂੰ ਡਾਇਰੈਕਟ ਭੇਜਤੀ ਸੀਗੀ, ਉਹ ਜਦੋਂ ਆਪਾਂ WhatsApp ਤੇ ਚੀਜ਼ ਨੂੰ ਫੋਟੋ ਨੂੰ ਅੱਗੇ ਅੱਗੇ ਭੇਜਦਾ, ਪਿਕਸਲ ਪੱਟੀ ਜਾਂਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਤਾਂ ਫੋਟੋ ਐ ਜਿਵੇਂ ਆਪਾਂ ਕੈਮਰੇ ਤੋਂ ਖਿੱਚ ਕੇ ਹੀ ਲਾਈ ਹੋਵੇ।
ਠੀਕ ਹੈ ਜੀ।
ਹਾਂਜੀ।
ਬਾਈ ਨੇ ਕਹਿੰਦੇ ਬਾਈ ਫੋਟੋ ਦੀ ਪੂਰੀ ਤਸੱਲੀ ਹੈ ਤੇ ਬਾਈ ਬਾਕੀ ਫਿਟਿੰਗ ਦੀ ਵੀ ਬਾਈ ਨੂੰ ਪੂਰੀ ਆਪਾਂ ਸੈਟਿੰਗ ਕਰਕੇ ਦਿੱਤੀ ਆ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ, ਜੇ ਫੋਟੋ ਲਵਾਉਣੀ ਆ ਤਾਂ ਕੁਝ ਟਾਈਮ ਲੱਗ ਸਕਦਾ, ਜੇ ਤੁਸੀਂ ਫੋਟੋ ਤੋਂ ਬਣਾ ਸੈੱਟ ਲੈਣਾ ਤਾਂ ਐਟ ਅ ਟਾਈਮ ਵੀ ਲੈ ਸਕਦੇ ਹੋ। ਤੇ ਆਪਣੇ ਚੈਨਲ ਨਾਲ ਬਣੇ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।